ਸਾਨੂੰ ਸੜਕਾਂ ਤੋਂ ਚੁੱਕ ਸਾਡਾ ਘਰ ਖੋਇਆ ਜਾ ਰਿਹਾ ਹੈ। ਸਾਨੂੰ ਸਭ ਤੋਂ ਦੂਰ ਕਰ ਸਾਡਾ ਵਜੂਦ ਲੁਕੋਇਆ ਜਾ ਰਿਹਾ ਹੈ। ਨਾ ਚੁੱਕੋ ਸਾਨੂੰ, ਨਾ ਖੋਵੋ ਸਾਡਾ ਘਰ, ਅਸੀਂ ਬੇਜ਼ੁਬਾਨ ਹਾਂ, ਸਾਨੂੰ ਵੀ ਲੱਗਦਾ ਹੈ ਡਰ। ਸੜਕਾਂ ਸਾਡੀਆਂ ਮਾਂ ਨੇ, ਇਹ ਗਲੀਆਂ ਸਾਡਾ ਵਿਹੜਾ, ਸਾਨੂੰ ਇੱਥੇ ਹੀ ਜੀਣ ਦਿਓ, ਉੱਥੇ ਸਾਡਾ ਖਿਆਲ ਰੱਖੂ ਕਿਹੜਾ? ਕੀ ਅਸੀਂ ਇੰਨੇ ਮਾੜੇ ਹਾਂ, ਸਾਡੀ ਦੁਨੀਆ ਨੂੰ ਮਿਟਾਇਆ ਜਾ ਰਿਹਾ ਹੈ? ਸਾਨੂੰ ਸਾਡੇ ਹੀ ਘਰੋਂ ਬੇਘਰ ਕਰ ਸਾਡਾ ਵਜੂਦ ਹਟਾਇਆ ਜਾ ਰਿਹਾ ਹੈ। ਸਾਡੀ ਅੱਖਾਂ ਵਿੱਚ ਦੇਖੋ, ਤੁਹਾਨੂੰ ਵੀ ਪਿਆਰ ਨਜ਼ਰ ਆਏਗਾ, ਤੁਹਾਨੂੰ ਹਰ ਇੱਕ ਕੁੱਤਾ ਵਫਾਦਾਰ ਨਜ਼ਰ ਆਏਗਾ। ਸਤਿ ਸ਼੍ਰੀ ਅਕਾਲ, ਮੈਂ ਤਮੰਨਾ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਸੁਪਰੀਮ ਕੋਰਟ ਨੇ ਇੱਕ ਫੈਸਲਾ ਲਿੱਤਾ ਸੀ ਜਿਸ 'ਚ ਉਹਨਾਂ ਨੇ ਕਿਹਾ ਸੀਗਾ ਕਿ ਦਿੱਲੀ ਦੇ ਸੜਕਾਂ ਤੇ ਜਿਹੜੇ ਵੀ ਕੁੱਤੇ ਰਹਿੰਦੇ ਨੇ, ਉਹਨਾਂ ਨੂੰ ਸੜਕਾਂ ਤੋਂ ਚੱਕ ਕੇ ਉਹਨਾਂ ਨੂੰ ਕਿਸੇ ਸ਼ੈਲਟਰਸ 'ਚ ਰੱਖਿਆ ਜਾਵੇ। ਉੱਥੇ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਅੱਠ ਹਫ਼ਤਿਆਂ ਦੇ ਅੰਦਰ ਅੰਦਰ ਉਹਨਾਂ ਲਈ ਸ਼ੈਲਟਰਸ ਬਣਾਏ ਜਾਣ ਜਿੱਥੇ ਕਿ ਅਸੀਂ ਕੁੱਤਿਆਂ ਨੂੰ ਰੱਖ ਸਕੀਏ। ਸੁਪਰੀਮ ਕੋਰਟ ਦਾ ਕਹਿਣਾ ਹੈ ਕਿ ਉਹਨਾਂ ਨੇ ਇਹ ਫੈਸਲਾ ਲੋਕਾਂ ਦੀ ਭਲਾਈ ਲਈ ਲਿੱਤਾ ਹੈ, ਕਿਉਂਕਿ ਦਿਨੋਂ ਦਿਨ ਰੇਬੀਜ਼ ਦੇ ਕੇਸ ਇੰਨੇ ਵੱਧ ਰਹੇ ਸੀਗੇ। ਰੇਬੀਜ਼ ਯਾਨੀ ਕਿ ਇੱਕ ਬਿਮਾਰੀ ਹੁੰਦੀ ਹੈ ਜੋ ਕਿ ਕੁੱਤੇ ਦੇ ਵੱਢਣ ਨਾਲ ਹੁੰਦੀ ਹੈ। ਜਦੋਂ ਕੋਈ ਰੇਬੀਜ਼ ਦਾ ਸ਼ਿਕਾਰ ਕੁੱਤਾ ਕਿਸੇ ਇਨਸਾਨ ਨੂੰ ਵੱਢ ਲੈਂਦਾ ਹੈ ਤਾਂ ਉਹ ਇਨਸਾਨ ਵੀ ਕੁੱਤਿਆਂ ਦੀ ਤਰ੍ਹਾਂ ਭੌਂਕਣਾ ਸ਼ੁਰੂ ਹੋ ਜਾਂਦਾ ਹੈ, ਕੁੱਤਿਆਂ ਦੀ ਤਰ੍ਹਾਂ ਹਰਕਤਾਂ ਕਰਦਾ ਹੈ। ਇਸ ਦੇ ਨਾਲ ਹੀ ਕੁੱਤਿਆਂ ਦਾ ਇੰਨਾ ਆਤੰਕ ਫੈਲ ਰਿਹਾ ਹੈ, ਕੁੱਤਿਆਂ ਦੇ ਵੱਢਣ ਨਾਲ ਕਈ ਲੋਕਾਂ ਦੀ ਮੌਤ ਹੋ ਰਹੀ ਹੈ। ਇਹ ਸਭ ਨੂੰ ਮੱਦੇਨਜ਼ਰ ਰੱਖਦੇ ਹੋਏ ਸੁਪਰੀਮ ਕੋਰਟ ਨੇ ਇਹ ਫੈਸਲਾ ਲਿੱਤਾ, ਪਰ ਡੌਗ ਲਵਰਜ਼ ਇਸ ਦਾ ਵਿਰੋਧ ਕਰ ਰਹੇ ਨੇ। ਡੌਗ ਲਵਰਜ਼ ਦਾ ਇਹ ਕਹਿਣਾ ਹੈ ਕਿ ਸਰਕਾਰ ਨੇ ਇਹ ਕਹਿ ਤਾਂ ਦਿੱਤਾ ਕਿ ਅੱਠ ਹਫ਼ਤਿਆਂ ਦੇ ਅੰਦਰ ਅੰਦਰ ਸ਼ੈਲਟਰਸ ਬਣਾਓ ਤੇ ਕੁੱਤਿਆਂ ਨੂੰ ਚੱਕ ਕੇ ਉੱਥੇ ਰੱਖੋ, ਪਰ ਕੀ ਸਰਕਾਰ ਇਹ ਸ਼ੈਲਟਰਸ ਬਣਾ ਪਾਏਗੀ, ਉਹ ਵੀ ਸਿਰਫ ਅੱਠ ਹਫ਼ਤਿਆਂ ਦੇ ਵਿੱਚ ਵਿੱਚ? ਕਿਉਂਕਿ ਪਹਿਲਾਂ ਵੀ ਸਰਕਾਰ ਵੱਲੋਂ ਇੱਕ ਆਰਡਰ ਜਾਰੀ ਕੀਤਾ ਗਿਆ ਸੀ ਜਿਸ 'ਚ ਉਹਨਾਂ ਨੇ ਕਿਹਾ ਸੀਗਾ ਕਿ ਗਲੀ ਦੇ ਹਰੇਕ ਕੁੱਤੇ ਨੂੰ ਸਟੈਰਲਾਈਜ਼ ਕਰਾਇਆ ਜਾਵੇ, ਪਰ ਉਹ ਹਾਲੇ ਤੱਕ ਪੂਰਾ ਨਹੀਂ ਹੋਇਆ। ਸਰਕਾਰ ਆਪਣੇ ਵੱਲੋਂ ਆਰਡਰ ਤਾਂ ਕਰ ਦਿੰਦੀ ਹੈ, ਪਰ ਜਿਹੜੇ ਸਰਕਾਰ ਦੇ ਅਧੀਨ ਅਧਿਕਾਰੀ ਨੇ ਉਹ ਸਰਕਾਰ ਤੋਂ ਪੈਸੇ ਲੈ ਕੇ ਕੰਮ ਪੂਰਾ ਨਹੀਂ ਕਰਦੇ। ਡੌਗ ਲਵਰਜ਼ ਦਾ ਇਹ ਕਹਿਣਾ ਹੈ ਕਿ ਸਰਕਾਰ ਨੂੰ ਉਹਨਾਂ ਤੇ ਪੂਰਾ ਧਿਆਨ ਰੱਖਣਾ ਚਾਹੀਦਾ ਹੈ। ਜੇ ਸਰਕਾਰ ਉਹਨਾਂ ਨੂੰ ਕੋਈ ਜ਼ਿੰਮੇਵਾਰੀ ਦਿੰਦੀ ਹੈ ਤਾਂ ਸਰਕਾਰ ਨੂੰ ਇਹ ਵੀ ਧਿਆਨ ਰੱਖਣਾ ਚਾਹੀਦਾ ਹੈ ਕਿ ਉਹ ਅਧਿਕਾਰੀ ਇਹ ਕੰਮ ਪੂਰਾ ਕਰ ਵੀ ਰਹੇ ਨੇ ਜਾਂ ਨਹੀਂ। ਕੁਝ ਡੌਗ ਲਵਰਜ਼ ਦਾ ਕਹਿਣਾ ਇਹ ਵੀ ਹੈ ਕਿ ਕੁੱਤਿਆਂ ਨੂੰ ਸੜਕਾਂ ਤੋਂ ਚੱਕ ਕੇ ਸ਼ੈਲਟਰਸ 'ਚ ਨਹੀਂ ਰੱਖਿਆ ਜਾਏਗਾ, ਉਹਨਾਂ ਨੂੰ ਜੰਗਲਾਂ 'ਚ ਛੱਡ ਦਿੱਤਾ ਜਾਏਗਾ ਜਾਂ ਫਿਰ ਉਹਨਾਂ ਨੂੰ ਮਾਰ ਦਿੱਤਾ ਜਾਏਗਾ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਹੈ ਜਿਸ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਾਫੀ ਸਾਰੇ ਕੁੱਤਿਆਂ ਨੂੰ ਇਕੱਠਾ ਕਰਕੇ ਇੱਕ ਖਾਲੀ ਗਰਾਊਂਡ 'ਚ ਰੱਖਿਆ ਗਿਆ ਹੈ ਤੇ ਉੱਥੇ ਹੀ ਇੱਕ ਆਦਮੀ ਉਹਨਾਂ ਨੂੰ ਰੋਟੀ ਪਾਣ ਆਉਂਦਾ ਹੈ, ਉਹ ਉੱਪਰੋਂ ਹੀ ਰੋਟੀਆਂ ਸੁੱਟ ਦਿੰਦਾ ਹੈ ਤੇ ਸਾਰੇ ਕੁੱਤੇ ਰੋਟੀ ਪਿੱਛੇ ਆਪਸ 'ਚ ਲੜ ਰਹੇ ਹੁੰਦੇ ਨੇ, ਜਿਸ ਨੂੰ ਦੇਖ ਕੇ ਡੌਗ ਲਵਰਸ ਗੁੱਸੇ ਵਿੱਚ ਆ ਗਏ ਨੇ ਤੇ ਉਹ ਨਹੀਂ ਚਾਹੁੰਦੇ ਕਿ ਜਿਨ੍ਹਾਂ ਨੂੰ ਉਹ ਪਿਆਰ ਕਰਦੇ ਨੇ, ਜਿਹੜੇ ਕੁੱਤਿਆਂ ਨੂੰ ਉਹਨਾਂ ਨੇ ਬਚਪਨ ਤੋਂ ਰੋਟੀ ਖਵਾਈ ਹੈ, ਪਾਲਿਆ ਹੈ, ਗਲੀਆਂ ਵਿੱਚ ਉਹਨਾਂ ਨਾਲ ਖੇਲੇ ਨੇ, ਉਹਨਾਂ ਨਾਲ ਇਹ ਸਲੂਕ ਹੋਵੇ। ਉੱਥੇ ਹੀ ਕੁਝ ਲੋਕ ਸਰਕਾਰ ਦੇ ਇਸ ਫੈਸਲੇ ਦੇ ਹੱਕ ਵਿੱਚ ਨੇ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਕੁੱਤਿਆਂ ਦੇ ਕਰਕੇ ਕਈ ਲੋਕਾਂ ਦੀ ਜਾਨ ਗਈ ਹੈ, ਜੇ ਇਹਨਾਂ ਨੂੰ ਰੋਕਿਆ ਨਾ ਗਿਆ ਤਾਂ ਹੋਰ ਲੋਕਾਂ ਦੀ ਵੀ ਜਾਨ ਜਾ ਸਕਦੀ ਹੈ।
ਤੇ ਉਹਨਾਂ ਲੋਕਾਂ ਨੇ ਡੌਗ ਲਵਰਸ ਨੂੰ ਇਹ ਵੀ ਕਿਹਾ ਹੈ ਕਿ ਜੇ ਤੁਹਾਨੂੰ ਇਹਨਾਂ ਨਾਲ ਇੰਨਾ ਪਿਆਰ ਹੈ, ਇਹਨਾਂ ਨਾਲ ਇੰਨਾ ਮੋਹ ਹੈ, ਤਾਂ ਤੁਸੀਂ ਇਹਨਾਂ ਨੂੰ ਆਪਣੇ ਘਰ ਹੀ ਰੱਖ ਲਓ। ਕੁਝ ਲੋਕਾਂ ਨੇ ਇਹ ਵੀ ਕਿਹਾ ਹੈ ਕਿ ਜਿਨ੍ਹਾਂ ਲੋਕਾਂ ਦੀ ਜਾਨ ਇਹਨਾਂ ਕੁੱਤਿਆਂ ਦੇ ਵੱਢਣ ਨਾਲ ਹੋਈ ਹੈ, ਕਿ ਤੁਸੀਂ ਉਹਨਾਂ ਦੀ ਜਾਨ ਵਾਪਸ ਲੈ ਸਕਦੇ ਹੋ? ਤੇ ਇਸ ਤੇ ਹੀ ਡੌਗ ਲਵਰਸ ਜਵਾਬ ਦੇ ਰਹੇ ਨੇ ਕਿ ਜਿਨ੍ਹਾਂ ਕੁੱਤਿਆਂ ਦੀ ਜਾਨ ਇਨਸਾਨਾਂ ਕਰਕੇ ਗਈ ਹੈ, ਕਿ ਤੁਸੀਂ ਉਹਨਾਂ ਦੀ ਜਾਨ ਵਾਪਸ ਲਿਆ ਸਕਦੇ ਹੋ? ਸੁਪਰੀਮ ਕੋਰਟ ਦੇ ਇਸ ਫੈਸਲੇ ਨੂੰ ਲੈ ਕੇ ਦੋਨਾਂ ਧਿਰਾਂ ਵਿਚਕਾਰ ਆਨਲਾਈਨ ਇੱਕ ਜੰਗ ਛਿੜ ਗਈ ਹੈ। ਹਾਲਾਂਕਿ ਡੌਗ ਲਵਰਸ ਦੀ ਪ੍ਰਤੀਕਿਰਿਆ ਦੇਖਦੇ ਹੋਏ ਸੁਪਰੀਮ ਕੋਰਟ ਨੇ ਤਿੰਨ ਜੱਜਾਂ ਦੀ ਮੀਟਿੰਗ ਬਿਠਾ ਕੇ ਇਸ ਫੈਸਲੇ ਤੇ ਦੁਬਾਰਾ ਗੌਰ ਕਰਨ ਦਾ ਨਿਰਣੈ ਲਿੱਤਾ ਹੈ, ਜਿਸ ਵਿੱਚ ਉਹਨਾਂ ਨੇ ਹਲੇ ਆਪਣੇ ਇਸ ਫੈਸਲੇ ਤੇ ਰੋਕ ਲਾ ਦਿੱਤੀ ਹੈ। ਹੁਣ ਦੇਖਣਾ ਇਹ ਹੈ ਕਿ ਸੁਪਰੀਮ ਕੋਰਟ ਆਪਣੇ ਇਸ ਫੈਸਲੇ ਤੇ ਅੱਗੇ ਕੀ ਸੁਣਵਾਈ ਕਰੇਗੀ।